ਪੰਜਾਬ ਦੇ ਅੰਦਰ ਨਸ਼ੇ ਦਾ ਕਹਿਰ ਵੱਧਦਾ ਜਾ ਰਿਹਾ ਹੈ। ਹਰ ਰੋਜ਼ ਪੰਜਾਬੀ ਨੌਜਵਾਨ ਨਸ਼ਿਆਂ ਦੇ ਦਲਦਲ ਵਿੱਚ ਫਸਦੇ ਜਾ ਰਹੇ ਨੇ। ਉੱਥੇ ਹੀ ਹਰ ਰੋਜ਼ ਤੁਸੀਂ ਦੇਖਦੇ ਹੋ ਕਿ ਰੋਜ਼ ਅਖਬਾਰਾਂ ਦੀਆਂ ਜਾਂ ਚੈਨਲਾਂ ਦੀ ਖਬਰਾਂ ਪੜ੍ਹਦੇ ਹਾਂ ਕਿ ਅੱਜ ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ। ਇਹੋ ਜਿਹਾ ਇੱਕ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਇੱਕ ਸਰਹੱਦੀ ਪਿੰਡ ਵਿੱਚੋਂ ਆਇਆ, ਜਿੱਥੋਂ ਦੇ ਇੱਕ ਸਰਪੰਚ ਦਾ ਮੁੰਡਾ ਨਸ਼ੇ ਦੀ ਬਲੀ ਚੜ੍ਹਿਆ। ਦੱਸ ਦਈਏ, ਇੱਕ ਨੌਜਵਾਨ ਜਿਸ ਦਾ 2 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਹ ਪਹਿਲਾਂ ਤੋਂ ਨਸ਼ੇ ਦਾ ਆਦੀ ਸੀ, ਜਿਸ ਦਾ ਪਰਿਵਾਰਕ ਮੈਂਬਰਾਂ ਵੱਲੋਂ ਕਾਫੀ ਇਲਾਜ ਕਰਾਇਆ ਗਿਆ ਤੇ ਉਸ ਨੂੰ ਨਸ਼ਾ ਛੁਡਾਉਣ ਦੇ ਲਈ ਹਸਪਤਾਲ ਵਿੱਚ ਦਾਖਲ ਵੀ ਕਰਾਇਆ ਗਿਆ। ਪਹਿਲਾਂ ਉਹ ਨਸ਼ਾ ਛੱਡ ਚੁੱਕਾ ਸੀ, ਲੇਕਿਨ ਉਸ ਤੋਂ ਬਾਅਦ ਫਿਰ ਉਹ ਨਸ਼ੇ ਦੀ ਦਲਦਲ ਵਿੱਚ ਫਸ ਗਿਆ, ਜਿਸ ਨੂੰ ਲੈ ਕੇ ਅੱਜ ਸ਼ਾਮ ਜਿਹੜਾ ਆ ਉਸ ਨੌਜਵਾਨ ਦੀ ਜਿਹੜੀ ਮੌਤ ਹੋ ਗਈ, ਕਿਉਂਕਿ ਉਹ ਜ਼ਿਆਦਾ ਨਸ਼ਾ ਹੋਣ ਕਰਕੇ ਉਸਨੇ ਓਵਰਡੋਜ਼ ਕੀਤੀ ਹੋਈ ਸੀ, ਜਿਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਉਸਦੇ ਪਰਿਵਾਰ ਵਿੱਚ ਉਸਦੀ ਮਾਤਾ ਤੇ ਉਸਦੇ ਪਿਤਾ, ਜੋ ਪਿੰਡ ਦਾ ਸਰਪੰਚ ਹੈ ਔਰ ਜਿਸ ਦਾ ਪਿੰਡ ਵਿੱਚ ਕਾਫੀ ਰਸੂਖ ਹੈ, ਉਹ ਪਰਿਵਾਰਕ ਮੈਂਬਰ ਤੇ ਨਾਲ ਉਸ ਦੀ ਵਿਧਵਾ ਪਤਨੀ ਜਿਹੜੀ ਆ ਘਰ ਵਿੱਚ ਹੁਣ ਇਕੱਲੇ ਰਹਿ ਗਏ, ਕਿਉਂਕਿ ਉਕਤ ਨੌਜਵਾਨ ਜੋ ਇਹ ਨਸ਼ੇ ਦੀ ਭੇਟ ਚੜ੍ਹਿਆ, ਇਹ ਪੰਜਾਬੀ ਨੌਜਵਾਨਾਂ ਦੇ ਲਈ ਇੱਕ ਵੱਡਾ ਸੁਨੇਹਾ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਨਾਲ ਜਿਹੜੀ ਨੌਜਵਾਨਾਂ ਨੂੰ ਅਕਲ ਆਉਣੀ ਚਾਹੀਦੀ ਹੈ ਕਿ ਨੌਜਵਾਨੀ ਪੀੜ੍ਹੀ ਜਿਹੜੀ ਹੈ ਨਸ਼ੇ ਵਿੱਚ ਦਲਦਲ ਵਿੱਚ ਫਸਦੀ ਜਾ ਰਹੀ ਹੈ ਔਰ ਇੱਕ ਨਹੀਂ, ਹਰ ਰੋਜ਼ ਨੌਜਵਾਨ ਜਿਹੜੇ ਆ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਆਪਣੀ ਜਿਹੜੀ ਮੌਤ ਗਲ ਨਾਲ ਲਾ ਰਹੇ ਨੇ।